ਸਾਢੇ ਪੰਜ ਹਜ਼ਾਰ ਤੋਂ ਜ਼ਿਆਦਾ ਫਾਈਲਾਂ ਤਾਂ ਪਿਛਲੀਆਂ ਹੀ ਪੈਂਡਿੰਗ ਹੈ ਔਰ ਬਾਰਾਂ ਸੌ ਫਾਈਲਾਂ ਪਿਛਲੇ ਪਚਵੰਜਾ ਦਿਨਾਂ 'ਚ ਮੇਰੇ ਕੋਲ ਆ ਚੁੱਕੀਆਂ ਆ ਔਰ ਕੰਮ ਬਹੁਤ ਜ਼ਿਆਦਾ ਆ, ਸਟਾਫ ਮੇਰੇ ਕੋਲ ਉਸ ਉਸ ਲੈਵਲ ਤੇ ਹੈ ਨਹੀਂ। ਹਾਲਾਂਕਿ ਪੰਜਾਬ ਸਰਕਾਰ ਇਸ ਮੁੱਦੇ ਦੇ ਉੱਤੇ ਗੰਭੀਰਤਾ ਦੇ ਨਾਲ ਨਵੇਂ ਸਟਾਫ ਦੀ ਭਰਤੀ ਦੇ ਲਈ ਉਹਨਾਂ ਨੇ ਆਪਣੀਆਂ ਫਾਈਲਾਂ ਤੋਰ ਲਈਆਂ ਆ। ਪੜਤਾਲ ਕੀਤੀ ਜਾਂਦੀ ਆ। ਜੇਕਰ ਕਿਸੇ ਕੇਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਐਸਸੀ ਐਸਟੀ ਐਕਟ ਨੂੰ ਲੈ ਕੇ ਕਮੀ ਰੱਖੀ ਜਾਂਦੀ ਆ, ਜੇਕਰ ਉਹ ਸਾਡੀ ਪੜਤਾਲ ਵਿੱਚ ਸਹੀ ਪਾਈ ਜਾਂਦੀ ਆ, ਤਾਂ ਅਸੀਂ ਉਹਨੂੰ ਬਕਾਇਦਾ ਨਿਰਦੇਸ਼ ਕਰਦੇ ਆ। ਅੰਮ੍ਰਿਤਸਰ ਦਾ ਜਿਹੜਾ ਸਾਡੇ ਸਾਹਮਣੇ ਤੁਸੀਂ ਦੇਖਿਆ, ਇੱਕ ਫੌਜੀ ਦਾ ਕੇਸ ਸੀਗਾ ਜਿਹੜਾ ਪਿਛਲੇ ਦੋ ਤਿੰਨ ਸਾਲਾਂ ਤੋਂ ਪਰੇਸ਼ਾਨ ਸੀ, ਪੁਲਿਸ ਕਾਰਵਾਈ ਨਹੀਂ ਸੀ ਕਰ ਰਹੀ। ਬਹੱਤਰ ਘੰਟਿਆਂ ਦੇ ਵਿੱਚ ਜਿਹੜਾ ਉੱਥੇ ਕਾਨੂੰਨੀ ਕਾਰਵਾਈ ਐਸਸੀ ਐਸਟੀ ਐਕਟ ਦੇ ਤਹਿਤ ਇਹ ਪਹਿਲੀ ਵਾਰੀ ਹੋਇਆ ਕਿ
ਇਹ ਮਾਈਕ ਲਾਇਆ। ਹਾਂਜੀ ਪ੍ਰਧਾਨ ਜੀ, ਇਹ ਖੁਰਾਲਗੜ੍ਹ ਤੋਂ ਇਹ ਆਇਆ ਮਾਮਲਾ ਜਾਂ ਭਵਾਨੀਪੁਰ ਤੋਂ, ਕੀ ਮਾਮਲਾ ਹੈਗਾ ਇਹ?
ਇਹਨਾਂ ਨੇ ਦੋ ਐਪਲੀਕੇਸ਼ਨਾਂ ਮੈਨੂੰ ਹੈਂਡਓਵਰ ਕੀਤੀਆਂ ਆ। ਇੱਕ ਤਾਂ ਜਿਹੜੀ ਸਭ ਤੋਂ ਵੱਡੀ ਜਿਹੜੀ ਆਲ ਇੰਡੀਆ ਆਦਿ ਧਰਮ ਮਿਸ਼ਨ ਦੇ ਲੈਟਰ ਪੈਡ ਦੇ ਉੱਤੇ ਸੰਤ ਸਿੰਦਰ ਦਾਸ ਜੀ ਜਿਹੜੇ ਉੱਥੋਂ ਦੇ ਹੈੱਡ ਨੇ, ਮੁੱਖ ਸੇਵਾਦਾਰ ਨੇ, ਉਹਨਾਂ ਦੀ ਲੈਟ ਦਸਤਖਤਾਂ ਦੇ ਨਾਲ ਇਹ ਚਿੱਠੀ ਆਈ ਆ ਕਿ ਸ਼੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਸ਼੍ਰੀ ਚਰਨ ਛੋਹ ਗੰਗਾ ਅੰਮ੍ਰਿਤ ਕੁੰਡ ਸੱਚਖੰਡ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਪੰਜਾਬ ਪੁਲਿਸ ਦੇ ਮੁਲਾਜ਼ਮ ਬਤੌਰ ਸਿਕਿਉਰਿਟੀ ਲਈ ਪੱਕੇ ਤੈਨਾਤ ਕਰਨ ਸੰਬੰਧੀ ਬਿਨੈ ਪੱਤਰ। ਕਿਉਂਕਿ ਸ਼੍ਰੀ ਖੁਰਾਲਗੜ੍ਹ ਸਾਹਿਬ ਜਗਦੀਸ਼ ਰਾਮ ਜੀ ਲੈ ਕੇ ਆਏ ਆ ਔਰ ਕਿਉਂਕਿ ਫੋਨ ਤੇ ਵੀ ਇਹਨਾਂ ਨੇ ਮੈਨੂੰ ਇਹ ਗੱਲ ਆਪਣੀ ਸ਼੍ਰੀ ਖੁਰਾਲਗੜ੍ਹ ਸਾਹਿਬ, ਜਿਹੜੀ ਕਿ ਪੰਜਾਬ ਦੇ ਵਿੱਚ ਇਤਿਹਾਸਕ ਧਰਤੀ ਆ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਪੰਜਾਬ ਯਾਤਰਾ ਦੇ ਦੌਰਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਆਏ ਸੀ ਔਰ ਪੰਜਾਬ ਸਰਕਾਰ ਨੇ ਉੱਥੇ ਵੱਡੇ ਪ੍ਰੋਜੈਕਟ ਜਿਹੜੇ ਮੀਨਾਰੇ ਬੇਗਮਪੁਰਾ ਉਹ ਵੀ ਬਣ ਰਹੇ ਆ, ਲੇਕਿਨ ਜਿਹੜਾ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਸਾਡੇ ਦੋ ਡੇਰੇ ਆ, ਇੱਕ ਸ਼੍ਰੀ ਚਰਨ ਛੋਹ ਜਿਹੜੀ ਗੰਗਾ ਅੰਮ੍ਰਿਤ ਕੁੰਡ ਥੱਲੇ ਆ, ਇੱਕ ਉੱਪਰ ਉੱਪਰ ਗੁਰੂ ਘਰ ਹੈਗਾ ਆ ਤਪਸਥਾਨ। ਔਰ ਹਾਲਾਂਕਿ ਲਿਖਤੀ ਮੇਰੇ ਕੋਲ ਇੱਕੋ ਹੀ ਆਈ ਆ, ਪਰ ਮੈਨੂੰ ਇਹ ਪਤਾ ਕਿਉਂਕਿ ਮੈਂ ਇਸ ਵਿਸਾਖੀ ਤੇ ਚੌਦਾਂ ਅਪ੍ਰੈਲ ਨੂੰ ਉੱਥੇ ਨਤਮਸਤਕ ਹੋਣ ਸ਼੍ਰੀ ਖੁਰਾਲਗੜ੍ਹ ਸਾਹਿਬ ਗਿਆ ਸੀ, ਤਾਂ ਮੈਂ ਦੋਨੋਂ ਹੀ ਗੁਰੂ ਗੁਰੂ ਘਰਾਂ ਦੇ ਵਿੱਚ ਮੈਂ ਮੱਥਾ ਟੇਕਿਆ ਸੀ ਔਰ ਦੋਨੋਂ ਹੀ ਗੁਰੂ ਘਰ ਦੇ ਸੰਤ ਮਹਾਪੁਰਸ਼ ਸੰਤ ਸੁਰਿੰਦਰ ਦਾਸ ਜੀ ਔਰ ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਤਪਸਥਾਨ ਦੇ ਮਾਨਯੋਗ ਸੰਤ ਕੇਵਲ ਦਾ ਕੇਵਲ ਸਿੰਘ ਜੀ, ਉਹਨਾਂ ਨੇ ਇਹ ਗੱਲ ਕਹੀ ਕਿ ਗੜ੍ਹੀ ਸਾਹਿਬ, ਅਸੀਂ ਦਲਿਤਾਂ ਨੇ ਕਿਆ ਇੱਦਾਂ ਦੇ ਰੱਬ ਦੇ ਮਾਂਹ ਮਾਰ ਲਏ ਕਿ ਜਿਹੜੇ ਲੋਕ ਪੰਜਾਬ ਦੀ ਧਰਤੀ ਤੇ ਪੁੱਠਾ ਸਿੱਧਾ ਬੋਲਦੇ ਆ ਧਰਮਾਂ ਦੇ ਇੱਕ ਦੂਜਿਆਂ ਦੇ ਖਿਲਾਫ, ਉਹਨਾਂ ਨੂੰ ਤਾਂ ਵੀਹ ਵੀਹ ਗਨਮੈਨ ਦਿੱਤੇ ਹੋ ਆ, ਲੇਕਿਨ ਜਿਹੜੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬੇਗਮਪੁਰੇ ਦੀ ਭਾਈਚਾਰੇ ਦੀ ਗੱਲ ਕਰਦੇ ਆ, ਜਿੱਥੇ ਕਿ ਹਮੇਸ਼ਾ ਹੀ ਕੋਈ ਨਾ ਕੋਈ ਦਬਾਅ ਬਣਿਆ ਰਹਿੰਦਾ ਆ, ਤਣਾਅ ਬਣਿਆ ਰਹਿੰਦਾ ਆ ਔਰ ਲੱਖਾਂ ਲੋਕ ਜਿਹੜੇ ਆ ਉੱਥੇ ਸਾਲਾਨਾ ਪ੍ਰੋਗਰਾਮਾਂ ਸ਼ਾਮਲ ਹੁੰਦੇ ਆ ਔਰ ਸੰਗਰਾਂਦ ਮੌਕੇ ਵੀ ਹਜ਼ਾਰਾਂ ਲੋਕ ਸ਼ਾਮਲ ਹੁੰਦੇ ਆ, ਹਰ ਐਤਵਾਰ ਨੂੰ ਉੱਥੇ ਵੱਡੇ ਪ੍ਰੋਗਰਾਮ ਹੁੰਦੇ ਆ ਔਰ ਸੰਗਤ ਜਿਹੜੀ ਆ ਲਗਾਤਾਰ ਉੱਥੇ ਮੱਥਾ ਟੇਕਣ ਆਉਂਦੀ ਰਹਿੰਦੀ ਆ।
ਕਿ
ਵੀ ਇਹਨਾਂ ਦੋਨਾਂ ਗੁਰੂ ਘਰ ਜਿਹੜੇ ਖੁਰਾਲਗੜ੍ਹ ਸਾਹਿਬ ਹੈ, ਸੰਤ ਸੁਰਿੰਦਰ ਦਾਸ ਜੀ ਜਿਨ੍ਹਾਂ ਦੀ ਸਾਡੇ ਕੋਲ ਅੱਜ ਲਿਖਤ ਬੇਨਤੀ ਆਈ ਆ ਔਰ ਸੰਤ ਕੇਵਲ ਸਿੰਘ ਜੀ, ਇਹਨਾਂ ਨੂੰ ਪੁਲਿਸ ਸਿਕਿਉਰਿਟੀ ਦਿੱਤੀ ਜਾਵੇ। ਮੈਂ ਇਹ ਮਾਮਲਾ ਧਿਆਨ ਚ ਆਇਆ ਆ ਔਰ ਇਸ ਸੰਬੰਧੀ ਮੈਂ ਐਸਐਸਪੀ ਨਾਲ ਵੀ ਹੁਣੇ ਹੀ ਗੱਲ ਕਰਨੀ ਆ ਤਾਂ ਜੋ ਲੋਕਲ ਲੈਵਲ ਤੇ ਕੋਈ ਐਡਜਸਟਮੈਂਟ ਕੀਤੀ ਜਾ ਸਕੇ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਨੂੰ ਇਹ ਚਿੱਠੀ ਜਿਹੜੀ ਆ ਮੈਂ ਫਾਰਵਰਡ ਕਰਕੇ ਨਿੱਜੀ ਤੌਰ ਤੇ ਉਹਨਾਂ ਦੇ ਜਿਹੜੇ ਦਫ਼ਤਰ ਹੈ ਪੁੱਜਦੀ ਕਰਾਂਗੇ ਤਾਂ ਜੋ ਦੋਨੋਂ ਹੀ ਗੁਰੂ ਘਰਾਂ ਦੇ ਜਿਹੜੇ ਸੰਤ ਮਹਾਪੁਰਸ਼ ਹੈ, ਜਿਹੜੇ ਪ੍ਰੇਮ ਭਾਈਚਾਰੇ ਦਾ ਸੰਦੇਸ਼ ਦੇ ਰਹੇ ਆ, ਜਿੱਥੇ ਪੂਰੇ ਰਵਿਦਾਸੀਆ ਕੌਮ ਦੀਆਂ ਜਿਹੜੀਆਂ ਭਾਵਨਾਵਾਂ ਆ ਵੱਡੇ ਬੇਅੰਤ ਪੱਧਰ ਤੇ ਜੁੜੀਆਂ ਹੋਈਆਂ ਆ ਔਰ ਇਹ ਗੁਰੂ ਰਵਿਦਾਸ ਮਹਾਰਾਜ ਦਾ ਹੀ ਸਨਮਾਨ ਹੈ, ਉਹਨਾਂ ਦੀ ਬਾਣੀ ਦਾ ਸਨਮਾਨ ਹੈ, ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਹੈ। ਜੇਕਰ ਸਰਕਾਰ ਸਾਡੀ ਬੇਨਤੀ ਨੂੰ ਮੰਨ ਕੇ ਉੱਥੇ ਸੁਰੱਖਿਆ ਜਿਹੜੀ ਆ ਮੁਹੱਈਆ ਕਰਾਊਗੀ ਔਰ ਅਸੀਂ ਇਹਦੇ ਲਈ ਪੁਰਜੋਰ ਕੋਸ਼ਿਸ਼ ਕਰਦੇ ਹੋਏ ਇਹ ਜਿਹੜੀ ਗੱਲ ਉਹ ਆ ਮੁੱਖ ਮੰਤਰੀ ਪੰਜਾਬ ਜੀ ਤੱਕ ਬੇਨਤੀ ਪੱਤਰ ਦੇ ਰੂਪ 'ਚ ਲੈ ਕੇ ਜਾਵਾਂਗੇ।
ਪ੍ਰਧਾਨ ਜੀ, ਜਿਵੇਂ ਬਾਕੀ ਦੇ ਜਿਹੜੇ ਗਨਮੈਨ ਆ ਉਹਨਾਂ ਨੂੰ ਵਾਪਸ ਦੇ ਦਿੱਤਾ ਜਾਂਦਾ, ਲੋਕ ਸਭਾ ਚੋਣਾਂ ਵੇਲੇ ਇਹ ਜਿਹੜੇ ਗਨਮੈਨ ਆ ਵਾਪਸ ਲੈ ਲਏ ਸੀ, ਉਹ ਅਸਲਾ ਵੀ ਵਾਪਸ ਦੇ ਦਿੱਤਾ ਜਾਂਦਾ। ਇਹਨਾਂ ਤਾਂ ਨਾ ਅਸਲਾ ਹੈ ਹੀ ਨਹੀਂ ਗਾ ਇਹਨਾਂ ਦੇ ਕੋਲ, ਲੇਕਿਨ ਜਿਹੜੇ ਗਨਮੈਨ ਵਾਪਸ ਲੋਕ ਸਭਾ ਚੋਣਾਂ ਵੇਲੇ ਲੈ ਲਏ ਵਾਪਸ, ਉਹਨਾਂ ਨੂੰ ਐਸਐਸਪੀ ਵੱਲੋਂ ਵੀ ਨਹੀਂ ਵਾਪਸ ਦਿੱਤਾ ਗਿਆ, ਉਹ ਵੀ ਉੱਥੇ ਹੀ ਰੱਖੇ ਆ ਜੇ ਐਸਐਸਪੀ ਦਫ਼ਤਰ ਦੇ ਵਿੱਚ ਹੀ ਆ।
ਇਹਦੇ ਕੀ ਕਾਰਨ ਹੋ ਸਕਦੇ ਆ? ਇਹ ਦਲਿਤਾਂ ਨਾਲ ਧੱਕਾ ਹੋ ਸਕਦਾ ਜਾਂ ਕੋਈ ਹੋਰ ਇਹਦੇ ਕਾਰਨ ਹੋ ਸਕਦੇ?
ਨਹੀਂ, ਦੇਖੋ, ਮੈਂ ਜਿੰਨੇ ਵੀ ਮਾਮਲੇ ਪੰਜਾਬ ਸਰਕਾਰ ਤੱਕ ਚੱਕੇ ਆ, ਜਿੰਨੇ ਵੀ ਕਿਤੇ ਦਲਿਤਾਂ ਨਾਲ ਧੱਕਾ ਹੁੰਦਾ, ਉਹਨਾਂ ਨੂੰ ਅਸੀਂ ਹੱਲ ਕਰਵਾਇਆ ਆ ਔਰ ਇਹ ਵੀ ਜਿਹੜਾ ਮਾਮਲਾ ਆ, ਇਹਨੂੰ ਵੀ ਅਸੀਂ ਹੱਲ ਕਰਾਵਾਂਗੇ। ਕਿਤੇ ਬੇਧਿਆਨੀ ਹੋ ਸਕਦੀ ਆ ਪ੍ਰਸ਼ਾਸਨ ਦੀ, ਉਸ ਉਸ ਬੇਧਿਆਨੀ ਨੂੰ ਪ੍ਰਸ਼ਾਸਨ ਦੇ ਧਿਆਨ ਚ ਲਾ ਕੇ ਇਸ ਕਮੀ ਨੂੰ ਦੂਰ ਕਰਾਂਗੇ।
ਹਾਂਜੀ, ਤਾਂ ਤੁਸੀਂ ਜਦੋਂ ਦੇ ਚੇਅਰਮੈਨ ਨਿਯੁਕਤ ਹੋਏ ਹੋ ਅਨੁਸੂਚਿਤ ਜਾਤੀ ਕਮਿਸ਼ਨ ਦੇ, ਉਦੋਂ ਦੇ ਕਿਹੋ ਜਿਹੇ ਮਾਮਲੇ ਆਏ ਆ ਤੁਹਾਡੇ ਕੋਲ, ਕਿੰਨੇ ਕੁ ਆਏ ਆ ਔਰ ਕਿੰਨੇ ਕੁ ਹੱਲ ਹੋਏ ਆ, ਕਿੰਨੇ ਕੁ ਪੈਂਡਿੰਗ ਆ?
ਦੇਖੋ, ਸਾਢੇ ਪੰਜ ਹਜ਼ਾਰ ਤੋਂ ਜ਼ਿਆਦਾ ਫਾਈਲਾਂ ਤਾਂ ਪਿਛਲੀਆਂ ਹੀ ਪੈਂਡਿੰਗ ਹੈ ਔਰ ਬਾਰਾਂ ਸੌ ਫਾਈਲਾਂ ਪਿਛਲੇ ਪਚਵੰਜਾ ਦਿਨਾਂ 'ਚ ਮੇਰੇ ਕੋਲ ਆ ਚੁੱਕੀਆਂ ਆ ਔਰ ਕੰਮ ਬਹੁਤ ਜ਼ਿਆਦਾ ਆ, ਸਟਾਫ ਮੇਰੇ ਕੋਲ ਉਸ ਉਸ ਲੈਵਲ 'ਤੇ ਹੈ ਨਹੀਂ। ਹਾਲਾਂਕਿ ਪੰਜਾਬ ਸਰਕਾਰ ਇਸ ਮੁੱਦੇ ਦੇ ਉੱਤੇ ਗੰਭੀਰਤਾ ਦੇ ਨਾਲ ਨਵੇਂ ਸਟਾਫ ਦੀ ਭਰਤੀ ਦੇ ਲਈ ਉਹਨਾਂ ਨੇ ਆਪਣੀਆਂ ਫਾਈਲਾਂ ਤੋਰ ਲਈਆਂ ਆ, ਕਿਉਂਕਿ ਚਾਰ ਸਾਲ ਤੋਂ ਕਮਿਸ਼ਨ ਦਾ ਦਫ਼ਤਰ ਬੰਦ ਪਿਆ ਸੀ। ਇਸ ਕਰਕੇ ਉਹ ਜਿਹੜੀਆਂ ਕਮੀਆਂ ਆ, ਉਹ ਪੰਜਾਬ ਸਰਕਾਰ ਦੇ ਇੱਕ ਇੱਕ ਕਰਕੇ ਧਿਆਨ ਚ ਲਿਆ ਰਹੇ ਆ ਔਰ ਪੰਜਾਬ ਸਰਕਾਰ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਜਿਵੇਂ ਕੁਝ ਮਾਮਲੇ ਇੱਦਾਂ ਦੇ ਹੈਗੇ ਆ, ਪੁਲਿਸ ਦੇ ਸਤਾਏ ਹੋਏ ਲੋਕ ਹੁੰਦੇ ਆ, ਉਹਨਾਂ ਨੂੰ S C S T act ਨਹੀਂ ਲੱਗਦਾ, ਤਾਂ ਉਹ ਜਿਹੜੀਆਂ ਰਿਪੋਰਟ ਇੱਕ ਵਾਰੀ ਡੀ ਐਸ ਪੀ ਨੇ ਬਣਾਤੀ, ਉਹ ਚਾਹੇ ਕਿਸੇ ਵੀ ਹੋਰ ਜ਼ਿਲ੍ਹੇ 'ਚ ਵੀ ਚਲੀ ਜਾਂਦੀ ਹੈ, ਚਾਹੇ ਐਸ ਪੀ ਲੈਵਲ ਤੱਕ ਹੀ ਜਾਂਦੀ ਆ, ਉਹ ਉਹੀ ਰਿਪੋਰਟਾਂ ਤਿਆਰ ਕੀਤੀਆਂ ਜਾਂਦੀਆਂ। ਇਹੋ ਜਿਹੇ ਵੀ ਮਾਮਲੇ ਸਾਹਮਣੇ ਜੇ ਉਹਨਾਂ ਨੇ ਰੱਦ ਕਰਤਾ ਤਾਂ ਰੱਦ ਹੀ ਰਹੇਗਾ।
ਦੇਖੋ, ਇਹਦੇ 'ਚ ਇੱਦਾਂ ਨਹੀਂ ਹੁੰਦਾ। ਕਮਿਸ਼ਨ ਦੇ ਦਫ਼ਤਰ 'ਚ ਉਹਦੀ ਇਸ ਗੱਲ ਦੀ ਜਾਂਚ ਪੜਤਾਲ ਕੀਤੀ ਜਾਂਦੀ ਆ। ਜੇਕਰ ਕਿਸੇ ਕੇਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਇਸ S C S T act ਨੂੰ ਲੈ ਕੇ ਕਮੀ ਰੱਖੀ ਜਾਂਦੀ ਆ, ਜੇਕਰ ਉਹ ਸਾਡੀ ਪੜਤਾਲ ਵਿੱਚ ਸਹੀ ਪਾਈ ਜਾਂਦੀ ਆ, ਤਾਂ ਅਸੀਂ ਉਹਨੂੰ ਬਕਾਇਦਾ ਨਿਰਦੇਸ਼ ਕਰਦੇ ਆ। ਅੰਮ੍ਰਿਤਸਰ ਦਾ ਜਿਹੜਾ ਸਾਡੇ ਸਾਹਮਣੇ ਤੁਸੀਂ ਦੇਖਿਆ, ਇੱਕ ਫੌਜੀ ਦਾ ਕੇਸ ਸੀਗਾ ਜਿਹੜਾ ਪਿਛਲੇ ਦੋ ਤਿੰਨ ਸਾਲਾਂ ਤੋਂ ਪਰੇਸ਼ਾਨ ਸੀ, ਪੁਲਿਸ ਕਾਰਵਾਈ ਨਹੀਂ ਸੀ ਕਰ ਰਹੀ। ਬਹੱਤਰ ਘੰਟਿਆਂ ਦੇ ਵਿੱਚ ਜਿਹੜਾ ਉੱਥੇ ਕਾਨੂੰਨੀ ਕਾਰਵਾਈ S C S T act ਦੇ ਤਹਿਤ, ਇਹ ਪਹਿਲੀ ਵਾਰੀ ਹੋਇਆ ਕਿ ਜਿਹੜੇ ਦੋਸ਼ੀ ਸੀਗੇ ਉਹ ਪੁਲਿਸ ਦੇ ਕਰਮਚਾਰੀ ਸੀਗੇ।